ਨੂੰ ਇੱਕ ਭਲਾਈ ਕਰਨੀ ਉਦੋਂ ਮਹਿੰਗੀ ਪੈ ਜਾਂਦੀ ਹੈ ਜਦੋਂ ਉਸ ਵੱਲੋਂ ਇੱਕ ਕੱਛੂ ਦਾ ਭਲਾ ਕਰਿਆ ਜਾਂਦਾ ਹੈ, ਪਰ ਉਸ ਦੇ ਲਈ ਉਹ ਨੁਕਸਾਨ ਬਣ ਜਾਂਦਾ ਹੈ। ਤਾਂ ਇਹ ਮੁੰਡਾ ਹਿਮਾਚਲ ਉਹਨਾਂ ਦਾ ਰਹਿਣ ਵਾਲਾ ਹੈ, ਜੋ ਕਿ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇੱਕ ਕੱਛੂ ਜੋ ਕਿ ਸੜਕ ਕ੍ਰੋਸ ਕਰਦਾ ਇਸ ਨੂੰ ਮਿਲਦਾ ਹੈ, ਤਾਂ ਇਹ ਉਸ ਦੀ ਜਾਨ ਬਚਾਉਣ ਦੇ ਬਾਰੇ ਸੋਚਦਾ ਹੈ ਕਿ ਇਸ ਨੂੰ ਉਹ ਪਾਣੀ ਦੇ ਵਿੱਚ ਛੱਡ ਦੇਵੇ। ਤਾਂ ਉਸ ਨੂੰ ਚੁੱਕ ਕੇ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦਾ ਹੈ ਤੇ ਜਾ ਕੇ ਨੰਗਲ ਨਹਿਰ ਦੇ ਵਿੱਚ ਉਸ ਨੂੰ ਛੱਡ ਦਿੰਦਾ ਹੈ। ਤਾਂ ਜਦੋਂ ਇਹ ਨਹਿਰ ਦੇ ਵਿੱਚ ਉਸ ਕਛੂਏ ਨੂੰ ਛੱਡਦਾ ਹੈ ਤਾਂ ਇਸ ਦੇ ਜੇਬ ਦੇ ਵਿੱਚੋਂ ਮੋਬਾਈਲ ਫੋਨ ਪਾਣੀ ਦੇ ਵਿੱਚ ਜਾ ਕੇ ਗਿਰ ਜਾਂਦਾ ਹੈ। ਤਾਂ ਦੱਸ ਦਈਏ ਕਿ 1.5 ਲੱਖ ਦਾ ਇਸ ਦਾ ਸੈਮਸੰਗ ਦਾ ਫੋਨ ਸੀ, ਜੋ ਕਿ ਵਾਟਰਪ੍ਰੂਫ ਸੀ। ਤਾਂ ਇਹ ਚਿੰਤਾ ਦੇ ਵਿੱਚ ਪੈ ਜਾਂਦਾ ਹੈ ਕਿ ਇਹ ਆਪਣਾ ਫੋਨ ਕਿਵੇਂ ਬਾਹਰ ਕੱਢ ਸਕਦਾ ਹੈ। ਤਾਂ ਉੱਥੇ ਗੋਤਾਖੋਰ ਦੇ ਵੱਲੋਂ ਇਸ ਦੀ ਮਦਦ ਕੀਤੀ ਜਾਂਦੀ ਹੈ। ਤਾਂ ਬੜੀ ਮੁਸ਼ੱਕਤ ਦੇ ਬਾਅਦ ਫੋਨ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਹੁਣ ਦੇਖੋ ਇਹ ਮੁੰਡਾ ਕਿੰਨਾ ਖੁਸ਼ ਹੋ ਚੁੱਕਿਆ ਹੈ। ਜਿਹੜੀ ਭਲਾਈ ਹੁੰਦੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਭਲਾਈ ਜ਼ਰੂਰ ਕਰਦੀ ਹੈ। ਦੇਖੋ ਕਿਵੇਂ ਇਸ ਮੁੰਡੇ ਨੇ ਕੱਛੂ ਦਾ ਭਲਾ ਕੀਤਾ ਤੇ ਇਸ ਦਾ ਮੋਬਾਈਲ ਫੋਨ ਇਸ ਨੂੰ ਵਾਪਸ ਮਿਲ ਚੁੱਕਿਆ ਹੈ।